ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੋਰਠ ਮਹਿਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਥਾਏ ਇਹ ਸ਼ਬਦ Har Gobind Nava Niroa ਜੋ ਆਪਾਂ ਸਥਾਈ ਲੈ ਰਹੇ ਹਾਂ, ਤੇ ਇਸ ਸ਼ਬਦ ਨੂੰ ਆਪਾਂ ਭਾਈ ਲਖਵਿੰਦਰ ਸਿੰਘ ਜੀ ਹਜੂਰੀ ਰਾਗੀ ਦਰਬਾਰ ਸਾਹਿਬ ਦੀ ਧੁਨ ਨੂੰ ਬਹੁਤ ਆਸਾਨ ਤਰੀਕੇ ਨਾਲ ਕਰਨ ਜਾ ਰਹੇ ਹਾਂ। ਜਿੱਥੋਂ ਸੁਰਾਂ ਦੇ ਵਿੱਚ ਮੁਸ਼ਕਲ ਆ ਸਕਦੀ ਹੈ, ਉਸ ਟਿਊਨ ਨੂੰ ਆਪਾਂ ਥੋੜ੍ਹਾ ਬਦਲਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਆਸਾਨੀ ਦੇ ਨਾਲ ਇਸ ਨੂੰ ਵੀਰ ਭੈਣ ਸਿੱਖ ਸਕਣ। ਤੇ ਪਹਿਲਾਂ ਆਪਾਂ ਵੀਰਾਂ ਦੇ ਸਕੇਲ ਤੇ ਅੱਜ ਕਰਨ ਜਾ ਰਹੇ ਹਾਂ, ਤੇ ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਕਿਹੜੇ ਕਿਹੜੇ ਸੁਰ ਲੱਗਦੇ ਹਨ, ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਬਲੇ ਦੇ ਨਾਲ, ਤੇ ਇਸ ਤੋਂ ਬਾਅਦ ਇਸ ਸ਼ਬਦ ਨੂੰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। Har Gobind Nava Niroa, Har Gobind Nava Niroa. Har Gobind Nava Niroa, Har Gobind Nava Niroa. ਕਰ ਕਿਰਪਾ ਪ੍ਰਭ ਹੱਥ ਦੇ ਰਾਖਿਆ, ਕਰ ਕਿਰਪਾ ਪ੍ਰਭ ਹੱਥ ਦੇ ਰਾਖਿਆ। Har Gobind Nava Niroa, Har Gobind Nava Niroa. Mera Satgur Rakhwala Hoya. Mera Satgur Rakhwala Hoya. ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ। Har Gobind Nava Niroa. Har Gobind Nava Niroa. ਤਾਪ ਗਿਆ ਪ੍ਰਭ ਆਪ ਮਿਟਾਇਆ। ਤਾਪ ਗਿਆ ਪ੍ਰਭ ਆਪ ਮਿਟਾਇਆ। ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ। ਸਤਿਗੁਰ ਕੈ ਬਲ ਜਾਈ। ਸਤਿਗੁਰ ਕੈ ਬਲ ਜਾਈ। ਸਤਿਗੁਰ ਕੈ ਬਲ ਜਾਈ। Har Gobind Nava Niroa. Har Gobind Nava Niroa.
ਹਲਤ ਪਲਤ ਪ੍ਰਭ ਦੋਵੈ ਸਵਾਰੇ। ਹਲਤ ਪਲਤ ਪ੍ਰਭ ਦੋਵੈ ਸਵਾਰੇ। ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਸਫਲ ਕਰ ਮਸਤਕ ਧਾਰਿਆ। ਸਫਲ ਕਰ ਮਸਤਕ ਧਾਰਿਆ। Har Gobind Nava Niroa. Har Gobind Nava Niroa. Mera Satgur Rakhwala Hoya. ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ। Har Gobind Nava Niroa. Har Gobind Nava Niroa. Har Gobind Nava Niroa. ਤੇ ਇਸ ਤਰੀਕੇ ਨਾਲ ਆਪਾਂ ਇਸ ਸ਼ਬਦ ਨੂੰ ਥੋੜ੍ਹਾ ਜਿਹਾ ਮੁੱਖ ਜਿਹੜੀ ਟਿਊਨ ਹੈ ਭਾਈ ਲਖਵਿੰਦਰ ਸਿੰਘ ਜੀ ਦੀ, ਉਸ ਤੋਂ ਹਟ ਕੇ ਉਹਨਾਂ ਦੀ ਟਿਊਨ ਨੂੰ ਗਾਇਨ ਕਰ ਸਕਦੇ ਹਾਂ ਤੇ ਤਾਂ ਕਿ ਆਸਾਨੀ ਦੇ ਨਾਲ ਗਾਈ ਜਾ ਸਕੇ। ਤੇ ਹੁਣ ਆਪਾਂ ਇਸ ਸ਼ਬਦ ਨੂੰ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ। Har Gobind Har Gobind Nava Niroa. ਤੇ ਕੱਲੇ ਕੱਲੇ ਸੁਰ ਨੂੰ ਆਪ ਜੀ ਬੜੇ ਧਿਆਨ ਨਾਲ ਦੇਖੋਗੇ ਤਾਂ ਇਸ ਸ਼ਬਦ ਨੂੰ ਆਸਾਨੀ ਦੇ ਨਾਲ ਸਿੱਖ ਸਕੋਗੇ। Har Gobind Nava Niroa. ਧਾਰ ਕਿਰਪਾ ਪ੍ਰਭ, ਧਾਰ ਕਿਰਪਾ ਪ੍ਰਭ। ਇੱਥੇ ਖਾਲੀ ਵੱਜਣਾ ਹੈ। ਹਾਥ ਦੇ ਰਾਖਿਆ, ਧਾਰ ਕਿਰਪਾ ਪ੍ਰਭ, ਹਾਥ ਦੇ ਰਾਖਿਆ, ਧਾਰ ਕਿਰਪਾ ਪ੍ਰਭ, ਹਾਥ ਦੇ ਰਾਖਿਆ। Har Gobind Nava Niroa. Mera Satgur Rakhwala Hoya, Mera Satgur Rakhwala Hoya, ਧਾਰ ਕਿਰਪਾ ਪ੍ਰਭ, ਹਾਥ ਦੇ ਰਾਖਿਆ। Har Gobind Nava Niroa. ਅਗਲਾ ਅੰਤਰਾ ਦੇਖਦੇ ਹਾਂ। ਤਾਪ ਗਿਆ ਪ੍ਰਭ ਆ ਇਹ ਖਾਲੀ, ਇੱਥੇ ਕੱਲਾ ਖਾਲੀ ਖਾਲੀ ਵਜਣਾ ਹੈ, ਇੱਥੇ ਬੋਲਣਾ ਨਹੀਂ ਕੁਝ ਵੀ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ, ਜਨ ਕੀ ਲਾਜ ਰਖਾਈ। ਸੇਮ ਇਸੇ ਟਿਊਨ ਤੇ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ, ਸਤਿਗੁਰ ਕੈ ਬਲ ਜਾਈ, ਸਤਿਗੁਰ ਕੈ ਬਲ ਜਾਈ, ਸਤਿਗੁਰ ਕੈ ਬਲ ਜਾਈ, ਸਤਿਗੁਰ ਕੈ ਬਲ ਜਾਈ। Har Gobind Nava Niroa. ਹਲਤ ਪਲਤ ਪ੍ਰਭ ਦੋਵੈ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਥੋੜਾ ਜਿਹਾ ਇਹ ਅਗਲੇ ਪਹਿਲੇ ਅੰਤਰਿਆਂ ਤੋਂ ਵੱਖਰਾ ਹੈ। ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਸੈਕਿੰਡ ਸਟੈਪ, ਪਹਿਲਾ ਸਟੈਪ ਸੇਮ ਹੈ। ਹਲਤ ਪਲਤ ਪ੍ਰਭ ਦੋਵੈ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ, ਸਫਲ ਕਰ ਮਸਤਕ ਧਾਰਿਆ, ਸਫਲ ਕਰ ਮਸਤਕ ਧਾਰਿਆ।
ਅੱਗੇ ਫਿਰ ਸਥਾਈ ਆ ਜਾਂਦਾ ਹੈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।